ਇਸ ਵੇਲੇ ਅਸੀਂ ਦਸ ਤਰੀਕ ਨੂੰ Chandigarh ਦੇ ਸੈਕਟਰ ਅਠਤਾਲੀ, ਜਿੱਥੋਂ Chandigarh ਐਂਟਰ ਕਰਦੇ ਹਾਂ, ਪਿੱਛੇ ਮੋਹਾਲੀ ਹੈ ਸਾਹਮਣੇ, ਇੱਧਰ Chandigarh ਐਂਟਰ ਕਰਦੇ ਹਾਂ ਔਰ ਇੱਥੇ ਇਸ ਤਰ੍ਹਾਂ ਦੀ ਬੈਰੀਗੇਟਿੰਗ ਕੀਤੀ ਗਈ ਹੈ। Chandigarh ਪੁਲਿਸ ਦੀਆਂ ਗੱਡੀਆਂ ਜਿਹੜੀਆਂ ਉਹ ਉਹ ਲਗਾਤਾਰ ਸੀਨੀਅਰ ਅਧਿਕਾਰੀ, ਚਾਹੇ ਇਹ ਚੌਂਕ ਹੋਵੇ, ਵਾਈਪੀਐਸ ਚੌਂਕ ਹੋਵੇ ਜਾਂ ਫਿਰ ਉਸ ਤੋਂ ਅੱਗੇ ਜਿੰਨੇ ਵੀ ਸੈਕਸ਼ਨਸ ਜਿੱਥੋਂ Chandigarh ਦੀ ਐਂਟਰੀ ਹੈ, ਉੱਥੇ ਇਹ ਨਾਕੇਬੰਦੀ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਕਿਸੇ ਤਰ੍ਹਾਂ ਦਾ ਕੋਈ ਕਨਫਲਿਕਟ ਜਿਹੜਾ ਉਹ ਨਾ ਪੈਦਾ ਹੋਵੇ, University ਜਾਣ ਵਾਲਿਆਂ ਨੂੰ University ਦਾਖਲ ਹੋਣ ਦਿੱਤਾ ਜਾਵੇ, ਉਹ ਆਪਦਾ ਪੀਸਫੁਲ Protest ਕਰਨ ਔਰ ਉਹ ਵਾਪਸ ਆਪਦੇ ਘਰਾਂ ਨੂੰ ਜਾਣ ਔਰ ਸੈਨੇਟ ਦੇ ਇਲੈਕਸ਼ਨ ਜਿਹੜੇ ਆ ਉਹ ਅਨਾਉਂਸ ਹੋਣ। Punjab University ਬਚਾਓ ਮੋਰਚਾ ਅੱਜ ਦਸ ਤਰੀਕ ਦੀ ਕਾਲ ਸੀ। ਪੂਰੇ Punjab ਤੇ ਹਰਿਆਣੇ ਤੋਂ ਵਿਦਿਆਰਥੀ ਜਥੇਬੰਦੀਆਂ ਦੀ ਦਿੱਤੀ ਕਾਲ ਦੇ ਵਿੱਚ ਕਿਸਾਨ ਯੂਨੀਅਨਾਂ ਔਰ ਬਾਕੀ ਜਥੇਬੰਦੀਆਂ ਨੇ ਸਾਥ ਦਿੱਤਾ, ਕਲਾਕਾਰ ਭਾਈਚਾਰਾ। ਔਰ ਅੱਜ ਤਕਰੀਬਨ ਸਵੇਰੇ ਅੱਠ ਵਜੇ ਦਾ ਸਮਾਂ, ਇਸ ਵੇਲੇ ਅਸੀਂ ਦਸ ਤਰੀਕ ਨੂੰ Chandigarh ਦੇ ਸੈਕਟਰ ਅਠਤਾਲੀ, ਜਿੱਥੋਂ Chandigarh ਐਂਟਰ ਕਰਦੇ ਹਾਂ, ਪਿੱਛੇ ਮੋਹਾਲੀ ਹੈ ਸਾਹਮਣੇ, ਇੱਧਰ Chandigarh ਐਂਟਰ ਕਰਦੇ ਹਾਂ ਔਰ ਇੱਥੇ ਇਸ ਤਰ੍ਹਾਂ ਦੀ ਬੈਰੀਗੇਟਿੰਗ ਕੀਤੀ ਗਈ ਹੈ। ਗਿਆਰਾਂ ਵਜੇ ਦਾ ਸਮਾਂ ਆਉਣ ਦਾ, ਹਾਲੇ ਤਿੰਨ ਘੰਟੇ ਨੇ, ਪਰ ਇਹ ਕਿਸ ਲੈਵਲ ਦਾ ਰੋਕਿਆ ਜਾਊਗਾ ਜਾਂ ਕਿਉਂਕਿ ਬਹੁਤ ਸਾਰੇ ਪਿੰਡਾਂ ਤੋਂ ਟਰੈਕਟਰ ਤੇ ਟਰਾਲੀਆਂ ਵੀ Chandigarh ਆ ਰਹੀਆਂ, ਕੀ ਇਹਨਾਂ ਨੂੰ Chandigarh ਦਾਖਲ ਹੋਣ ਦਿੱਤਾ ਜਾਊਗਾ ਜਾਂ ਨਹੀਂ ਦਿੱਤਾ ਜਾਊਗਾ? Chandigarh ਪੁਲਿਸ ਆਪਣੇ ਤੌਰ ਦੇ ਉੱਤੇ ਪ੍ਰਬੰਧ ਹੈ ਜਿਹੜੇ ਉਹ ਇਸ ਤਰ੍ਹਾਂ ਦੇ ਕਰ ਰਹੀ ਹੈ। ਮਹਿਲਾ ਪੁਲਿਸ ਵੀ ਤੁਹਾਨੂੰ ਨਜ਼ਰ ਆ ਰਹੀ ਹੈ। ਦੂਜੇ ਪਾਸੇ ਸਾਹਮਣੇ ਉਹ ਤਸਵੀਰਾਂ ਦੇਖ ਸਕਦੇ ਹੋ ਕਿ Chandigarh ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਉਹ ਆਪਣੇ ਸਿਕਿਉਰਿਟੀ ਗੇਅਰਸ ਜਿਹੜੇ ਹੁੰਦੇ ਆ ਉਹ ਪਾ ਕੇ ਔਰ ਉਹ ਇੱਥੇ ਬੈਰੀਗੇਟਿੰਗ ਹੈ। ਫਿਲਹਾਲ ਉਸ ਪੱਧਰ ਦੀ ਬੈਰੀਗੇਟਿੰਗ ਨਹੀਂ ਹੈ ਜੋ ਅਸੀਂ ਅਮੂਮਨ ਜਦੋਂ ਵੀ ਕੋਈ ਕਾਲ Chandigarh ਐਂਟਰ ਕਰਨ ਦੀ ਹੁੰਦੀ ਹੈ ਉਹ ਦੇਖਦੇ ਹਾਂ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਵਜਰ ਹੈ ਉਹ ਹੁੰਦਾ ਹੈ ਜਾਂ ਫਿਰ ਅਥਰੂ ਗੈਸ ਜਾਂ ਵਾਟਰ ਕੈਨਨਸ ਜਿਹੜੇ ਹੈ ਉਹਦਾ ਇਸਤੇਮਾਲ ਕੀਤਾ ਜਾਂਦਾ ਔਰ ਬੜੀ ਵੱਡੀ ਇੱਕ ਲਾਈਨ ਆਫ ਬੈਰੀਗੇਟਿੰਗ ਜਿਹੜੀ ਹੈ ਕੀਤੀ ਜਾਂਦੀ ਹੈ। ਅਜੇ ਕਿਉਂਕਿ ਸਵੇਰ ਦੇ ਅੱਠ ਵਜੇ ਹੈ, ਹੁਣ ਗਿਆਰਾਂ ਵਜੇ ਦੀ ਕਾਲ ਹੈ, ਤਾਂ ਨੌ ਵਜੇ ਤੋਂ ਬਾਅਦ ਅਮੂਮਨ ਜਿਹੜੇ ਲੋਕ ਹੈ ਉਹ ਇੱਧਰ ਆਉਣਾ ਸ਼ੁਰੂ ਕਰਨਗੇ ਆ, ਉਹ ਹੌਲੀ ਹੌਲੀ ਉਹਦੀ ਗਿਣਤੀ ਵਧਣੀ ਸ਼ੁਰੂ ਹੋਊਗੀ। ਕੱਲ ਦੇਰ ਰਾਤ University ਦੇ ਵਿੱਚ ਕਾਫੀ ਘਟਨਾਵਾਂ ਵਾਪਰਦੀਆਂ ਰਹੀਆਂ। ਵਿਦਿਆਰਥੀਆਂ ਨੇ ਪਹਿਲਾਂ ਸਾਊਂਡ ਸਿਸਟਮ ਅੰਦਰ ਲਿਜਾਣ ਦੀ ਕੋਸ਼ਿਸ਼ ਕੀਤੀ ਤਾਂ ਸਾਊਂਡ ਸਿਸਟਮ ਜਿਹੜਾ ਉਹ ਅੰਦਰ ਨਹੀਂ ਜਾਣ ਦਿੱਤਾ ਗਿਆ। ਇਹ ਜੱਦੋਜਹਿਦ ਬੜਾ ਲੰਮਾ ਸਮਾਂ ਚੱਲਦੀ ਰਹੀ। ਦੇਰ ਰਾਤ ਦਲ ਖਾਲਸਾ ਦੇ ਭਾਈ ਪਰਮਜੀਤ ਸਿੰਘ ਮੰਡ ਹੋਣਾ ਨੂੰ ਬਾਹਰ ਰੋਕਿਆ ਗਿਆ, ਪੁਲਿਸ ਵੱਲੋਂ ਅੰਦਰ ਨਹੀਂ ਜਾਣ ਦਿੱਤਾ ਗਿਆ। ਉੱਥੇ ਬਹਿਸ ਚੱਲਦੀ ਰਹੀ। ਸਟੂਡੈਂਟਸ ਦੀ ਗੇਟਸ ਦੇ ਉੱਤੇ ਬੈਰੀਗੇਟਿੰਗ ਹਟਾਉਣ ਨੂੰ ਲੈ ਕੇ ਲਗਾਤਾਰ ਬਹਿਸ ਚੱਲਦੀ ਰਹੀ। ਰਾਤ ਦੇ ਦੋ ਵਜੇ ਰਤਨਦੀਪ ਧਾਲੀਵਾਲ ਰਿਪੋਰਟ ਕਰਦੇ ਕਿ ਰਾਤ ਦੇ ਦੋ ਵਜੇ University ਦੇ ਅੰਦਰ ਸਟੇਜ ਦਾ ਜਿਹੜਾ ਤੇ ਟੈਂਟ ਦਾ ਸਮਾਨ ਦੋ ਵਜੇ ਪਹੁੰਚਿਆ। ਰਾਤ ਦੇ ਦੋ ਵਜੇ ਪਹੁੰਚਦਾ ਸਟੇਜ ਤੇ ਟੈਂਟ ਦਾ ਸਮਾਨ ਔਰ ਉਸ ਤੋਂ ਬਾਅਦ ਸਟੇਜ ਲੱਗਣੀ ਜਿਹੜੀ ਹੈ ਸ਼ੁਰੂ ਹੋ ਰਹੀ ਹੈ। ਤਾਂ ਇਹ Chandigarh ਪੁਲਿਸ ਆਪਣੇ ਤੌਰ ਦੇ ਉੱਤੇ ਤੁਸੀਂ ਦੇਖੋ ਕਿ ਫਿਲਹਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੀ ਨਫਰੀ ਨਹੀਂ ਹੈ, ਕੁਝ ਕੁ ਤਕਰੀਬਨ ਪੰਦਰਾਂ ਤੋਂ ਵੀਹ ਮੁਲਾਜ਼ਮ ਨੇ। Chandigarh ਪੁਲਿਸ ਦੀਆਂ ਗੱਡੀਆਂ ਜਿਹੜੀਆਂ ਉਹ ਉਹ ਲਗਾਤਾਰ ਸੀਨੀਅਰ ਅਧਿਕਾਰੀ, ਚਾਹੇ ਇਹ ਚੌਂਕ ਹੋਵੇ, ਵਾਈ ਪੀ ਐਸ ਚੌਂਕ ਹੋਵੇ ਜਾਂ ਫਿਰ ਉਸ ਤੋਂ ਅੱਗੇ ਜਿੰਨੇ ਵੀ ਸੈਕਸ਼ਨਸ ਜਿੱਥੋਂ Chandigarh ਦੀ ਐਂਟਰੀ ਹੈ, ਉੱਥੇ ਇਹ ਨਾਕੇਬੰਦੀ ਕੀਤੀ ਗਈ ਹੈ। ਨਾਕਾ ਕਿੰਨਾ ਵੱਡਾ ਹੋਊਗਾ ਜਾਂ ਇਸੇ ਲੈਵਲ ਦੇ ਉੱਤੇ ਇਹ ਰੱਖਣਗੇ ਜਾਂ ਸਿਰਫ ਪੁੱਛਗਿੱਛ ਕਰਕੇ ਅੱਗੇ ਜਾਣ ਦੇਣਗੇ, ਇਸ ਤਰ੍ਹਾਂ ਦੀ ਜਾਣਕਾਰੀ ਹਾਲੇ ਤੱਕ ਇਹ ਸਾਂਝੀ ਨਹੀਂ ਕਰ ਰਹੇ, ਪਰ ਪੁਲਿਸ ਆਪਣੇ ਤੌਰ ਦੇ ਉੱਤੇ ਇਸ ਤਰ੍ਹਾਂ ਦੀ ਜਿਹੜੀ ਜਿਹੜੀ ਤਿਆਰੀ ਹੈ ਉਹ ਕਰਦੀ ਨਜ਼ਰ ਆ ਰਹੀ ਹੈ। ਪੁਲਿਸ ਦੀਆਂ ਤਮਾਮ ਗੱਡੀਆਂ ਦੀ ਮੂਵਮੈਂਟ ਹੈ। ਇਹ Punjab ਪੁਲਿਸ ਦੀ ਗੱਡੀ ਹੈ। ਹਾਲਾਂਕਿ ਇਹ ਕਿਸੇ ਤਰ੍ਹਾਂ ਦੀ ਮਿਸ ਇਨਫੋਰਮੇਸ਼ਨ, ਕੈਮਰਾਮੈਨ ਨੂੰ ਕਹੂੰਗਾ ਕਿ ਆਪਾਂ ਉਹਦੇ ਤੋਂ ਵਰਜਿਤ ਰਹੀਏ। ਸੈਂਸੇਸ਼ਨਲਾਈਜ਼ ਕਰਨ ਦੀ ਵੀ ਚੀਜ਼ਾਂ ਨੂੰ ਕੋਸ਼ਿਸ਼ ਇਹੋ ਜਿਹੇ ਮਾਹੌਲ ਦੇ ਵਿੱਚ ਹੁੰਦੀ ਹੈ। ਅਸੀਂ ਕਿਸਾਨ ਅੰਦੋਲਨ ਤੋਂ ਲੈ ਕੇ ਹੁਣ ਤੱਕ ਬਹੁਤ ਸਾਰੀ ਇਹੋ ਜਿਹੀਆਂ ਕਵਰੇਜੇਸ ਔਰ ਉਸ ਤੋਂ ਪਹਿਲਾਂ ਵੀ ਕਿਸਾਨ ਜਦੋਂ ਵੀ Chandigarh ਆਏ ਹੈ ਜਾਂ ਦਿੱਲੀ ਵੱਲ ਨੂੰ ਮੂਵ ਹੋਏ, ਅਸੀਂ ਕਰਦੇ ਰਹੇ ਹਾਂ। ਸੋ ਇਹ ਜਿਹੜੀ ਇਹ ਮਹਿਲਾ ਪੁਲਿਸ ਔਰ ਇੱਧਰ ਮੇਰੇ ਖੱਬੇ ਹੱਥ ਤੁਸੀਂ ਦੇਖੋ ਕਿ ਪੁਲਿਸ ਮੁਲਾਜ਼ਮ ਨੇ ਆਪਦੇ ਤੌਰ ਦੇ ਉੱਤੇ ਇਸ ਤਰ੍ਹਾਂ ਦੀ ਇਹ ਜੈਕਟਸ ਜਿਹੜੀਆਂ ਔਰ ਪੂਰਾ ਗੇਅਰ ਜਿਹੜਾ ਉਹ ਪਾ ਕੇ, ਹਾਲਾਂਕਿ ਗਿਣਤੀ ਜਿਵੇਂ ਮੈਂ ਪਹਿਲਾਂ ਕਹਿ ਰਿਹਾ ਕਿ ਔਰ ਨਾ ਹੀ ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਜਾਂ ਫਿਲਹਾਲ ਹਾਲੇ ਕੋਈ ਵੀ ਇਸ ਤਰ੍ਹਾਂ ਦਾ ਕੁਝ ਦੇਖਣ ਨੂੰ, ਔਰ ਇਹ ਵੀ ਉਮੀਦ ਹੈ ਕਿ ਕਿਸਾਨ ਨੇ, ਜਥੇਬੰਦੀਆਂ ਨੇ, ਉਹ ਇਹੋ ਜਿਹਾ ਕੁਝ ਕਰਦੇ ਵੀ ਨਹੀਂ ਹੈ ਜਦੋਂ ਤੱਕ ਉਹਨਾਂ ਨੂੰ ਧੱਕਾ ਨਾ ਹੋਵੇ ਜਾਂ ਪ੍ਰਵੋਕ ਨਾ ਕੀਤਾ ਜਾਵੇ, ਜਾਂ ਉਹਨਾਂ ਨੂੰ ਜੇ ਉਹ University ਪਹੁੰਚਣਾ ਚਾਹੁੰਦੇ ਆ ਤਾਂ ਨਾ ਪਹੁੰਚਣ ਦਿੱਤਾ ਜਾਊਗਾ, ਤਾਂ ਸ਼ਾਇਦ ਕੋਈ ਉਸ ਤਰ੍ਹਾਂ ਦਾ ਮਾਹੌਲ ਬਣੇ। ਅਦਰਵਾਈਜ਼ ਬਹੁਤ ਸ਼ਾਂਤੀ, ਬਹੁਤ ਪਿਆਰ, ਅਮਨ ਅਮਾਨ ਦੇ ਨਾਲ, ਔਰ ਮੈਂ ਇਹ ਵੀ ਮਹਿਸੂਸ ਕਰਦਾ ਕਿ ਸ਼ਾਇਦ ਉਹਨਾਂ ਨੂੰ ਪੀਸਫੁਲੀ Chandigarh ਤੱਕ ਜਾਣ ਦਿੱਤਾ ਜਾਊਗਾ। ਪਰ ਇੱਕ ਬੈਰੀਗੇਟਿੰਗਸ ਹੋ ਰਹੀਆਂ ਤਾਂ ਆਮ ਸ਼ੋਰ ਇਹਦੇ ਪਿੱਛੇ ਵੱਡੇ ਰੀਜ਼ਨਸ ਨੇ ਕਿ ਕੀ ਸੋਚ ਰਹੀ ਹੈ ਪੁਲਿਸ। ਔਰ ਇਸ ਤਰ੍ਹਾਂ ਫਿਲਹਾਲ ਪੰਦਰਾਂ ਤੋਂ ਵੀਹ ਜਣਿਆਂ ਦੀ ਗਿਣਤੀ ਹੈ, ਕੋਈ ਬਹੁਤ ਹੀ ਵੱਡੀ ਗਿਣਤੀ ਨਹੀਂ ਹੈ। ਬਹੁਤਾ ਵੱਡਾ ਅਜੇ ਤੱਕ ਇੱਥੇ ਜਿਹੜਾ ਬੈਰੀਗੇਟਿੰਗ ਨਹੀਂ ਕੀਤੀ ਗਈ, ਜਿਵੇਂ Chandigarh ਪੁਲਿਸ ਅਮੂਮਨ ਤੌਰ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਕਰਦੀ ਹੈ। ਔਰ ਦੂਜੀ ਗੱਲ ਇਹ ਵੀ ਹੈ ਕਿ ਹੁਣ ਤਕਰੀਬਨ, ਕਿਉਂਕਿ ਅੱਠ ਵਜੇ ਦਾ ਸਮਾਂ ਮੈਂ ਤੁਹਾਨੂੰ ਦੱਸਿਆ, ਗਿਆਰਾਂ ਵਜੇ ਦੀ ਕਾਲ ਹੈ, ਤਾਂ ਇਸ ਤੋਂ ਬਾਅਦ ਹੀ ਗੱਡੀਆਂ ਦਾ, ਕਾਫਲਿਆਂ ਦਾ, ਟਰੈਕਟਰ ਟਰਾਲੀਆਂ, ਜਿਵੇਂ ਜਿਵੇਂ ਵੀ ਕੋਈ University ਪਹੁੰਚੂਗਾ, ਉਹਨਾਂ ਦਾ ਆਉਣ ਦਾ ਸਿਲਸਿਲਾ ਸ਼ੁਰੂ ਹੁੰਦਾ। ਦੇਰ ਰਾਤ ਜੋ ਕੁਝ ਵੀ University 'ਚ ਵਾਪਰਿਆ ਉਹ ਅਸੀਂ ਤੁਹਾਨੂੰ ਦੱਸਦੇ ਆਏ ਹਾਂ। ਮੀਡੀਆ ਔਰ ਬਾਕੀ ਕਰਮੀ ਔਰ ਔਰ ਬਹੁਤ ਫਿਲਹਾਲ ਹਲਕੇ ਤੌਰ ਦੇ ਉੱਤੇ ਤੁਸੀਂ ਦੇਖੋ ਕਿ ਇਹ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਜੇ ਨੇੜੇ ਜਾ ਕੇ ਇਹ ਗੇਅਰ ਦਿਖਾ ਸਕਦੇ ਆ ਤਾਂ ਇਸ ਤਰ੍ਹਾਂ ਇਹ ਕਿਸੇ ਵੀ ਤਰ੍ਹਾਂ ਦਾ ਉਮੀਦ ਕਰਦੇ ਹਾਂ ਕਿ ਕਿਸੇ ਤਰ੍ਹਾਂ ਦਾ ਕੋਈ ਕਨਫਲਿਕਟ ਜਿਹੜਾ ਉਹ ਨਾ ਪੈਦਾ ਹੋਵੇ। University ਜਾਣ ਵਾਲਿਆਂ ਨੂੰ University ਦਾਖਲ ਹੋਣ ਦਿੱਤਾ ਜਾਵੇ, ਉਹ ਆਪਦਾ ਪੀਸਫੁਲ Protest ਕਰਨ ਔਰ ਉਹ ਵਾਪਸ ਆਪਦੇ ਘਰਾਂ ਨੂੰ ਜਾਣ ਔਰ ਸੈਨੇਟ ਦੇ ਇਲੈਕਸ਼ਨ ਜਿਹੜੇ ਆ ਅਨਾਉਂਸ ਹੋਣ। ਹੁਣ ਇੱਕ ਇੱਕ ਇਹ ਕਲੈਰਿਟੀ ਮੈਂ ਦੇ ਦੇਣਾ ਚਾਹੁੰਦਾ, ਕੈਮਰਾਮੈਨ ਨੂੰ ਕਹੂੰਗਾ ਕਿ ਬਹੁਤ ਇੰਪੋਰਟੈਂਟ ਹੈ ਇਹ ਗੱਲ ਆਪਾਂ ਦੱਸ ਦਈਏ। ਕਲੈਰਿਟੀ ਕੀ ਹੈ?
ਬਹੁਤ ਸਾਰੇ ਲੋਕ ਇਹ ਸਵਾਲ ਕਰ ਰਹੇ ਕਿ ਜਦੋਂ ਨੋਟੀਫਿਕੇਸ਼ਨ ਵਾਪਸ ਹੀ ਲੈ ਲਿਆ ਤਾਂ ਫਿਰ ਅੱਜ ਦੀ ਕਾਲ ਕਿਉਂ ਹੈ? ਤਾਂ ਮੈਂ ਕਲੀਅਰ ਕਰ ਦੇਣਾ ਚਾਹੁੰਦਾ, ਜਿਹੜੀ ਅੱਜ ਦੀ ਕਾਲ ਹੈ ਉਹ ਨੋਟੀਫਿਕੇਸ਼ਨ ਵਾਪਸ ਲੈਣ ਤੋਂ ਬਾਅਦ ਮੰਗ ਇਹ ਹੈ ਵਿਦਿਆਰਥੀ ਜਥੇਬੰਦੀਆਂ ਦੀ ਵੀ ਔਰ ਸੈਨੇਟਰਸ ਦੀ ਵੀ ਔਰ ਬਾਕੀ ਵੀ ਜਿਹੜਾ ਸਮਰਥਨ ਚ ਜਥੇਬੰਦੀਆਂ ਨੇ ਕਿ ਇਲੈਕਸ਼ਨ ਦਾ ਪ੍ਰੋਸੈਸ ਜਿਹੜਾ ਉਹ ਹੋਵੇ ਤੇ ਇਲੈਕਸ਼ਨ ਡਿਕਲੇਅਰ ਹੋ ਜਾਣ। ਇਲੈਕਸ਼ਨ ਡਿਕਲੇਅਰ ਦਾ ਪ੍ਰੋਸੈਸ ਹੈ ਕਿ ਵੀਸੀ ਵੱਲੋਂ ਉਪ ਰਾਸ਼ਟਰਪਤੀ ਨੂੰ ਜਿਹੜਾ ਉਹ ਭੇਜਿਆ ਜਾਂਦਾ ਹੈ, ਜਿਹੜਾ ਜਿਹੜਾ ਸਾਰਾ ਖਾਕਾ ਤਿਆਰ ਕਰਕੇ, ਔਰ ਉਸ ਤੋਂ ਬਾਅਦ ਉਹਦੀ ਅਪਰੂਵਲ ਹੁੰਦੀ ਹੈ। ਸਾਡੇ ਤੱਕ ਜੋ ਜਾਣਕਾਰੀ ਹੈ ਕਿ ਕੱਲ ਵੀਸੀ ਵੱਲੋਂ ਜਾਂ University ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਉਹ ਖਾਕਾ ਤਿਆਰ ਕਰ ਲਿਆ ਗਿਆ, ਉਹ ਸ਼ਾਇਦ ਭੇਜ ਵੀ ਦਿੱਤਾ ਗਿਆ। ਉਹਦੀ ਇਹ ਹੈ ਕਿ ਉਹਦੀ ਡੇਟ ਦੀ ਅਨਾਉਂਸਮੈਂਟ ਦੀ ਜਿਹੜੀ ਮੰਗ ਹੈ, ਵੱਡੀ ਮੰਗ। ਔਰ ਦੂਜਾ ਹੈ ਕਿ ਜਦੋਂ ਇਸ ਨੂੰ University ਨੂੰ ਬਚਾਉਣ ਦੀ ਗੱਲ ਹੈ ਤਾਂ ਇਹਦੇ 'ਚ University ਸਟੇਟ ਦੇ ਅਧੀਨ ਆਵੇ, ਸੈਂਟਰਲਾਈਜ਼ University ਨਾ ਬਣੇ। ਇਹ ਬਹੁਤ ਵੱਡੇ ਜਿਹੜੇ ਮਸਲੇ ਨੇ, ਉਹਨਾਂ ਤੇ ਵੀ ਵਿਚਾਰਾਂ ਜਿਹੜੀਆਂ ਅੱਜ ਹੋਣੀਆਂ ਨੇ। ਸੋ ਫਿਲਹਾਲ ਅਸੀਂ Chandigarh ਦੇ ਬਾਹਰੋਂ ਰਿਪੋਰਟ ਕਰ ਰਹੇ ਹਾਂ। ਕੁਝ ਦੇਰ ਦੇ ਵਿੱਚ University ਦੇ ਅੰਦਰ ਜਾ ਕੇ ਤੁਹਾਨੂੰ ਜੋ ਅੱਜ ਦਾ ਜੋ ਕੁਝ ਰਹੇਗਾ, ਕੀ ਥਾਟਸ ਨੇ, ਕੇਂਦਰ ਕਿਵੇਂ ਸੋਚਦੀ ਹੈ, Punjab ਇਹਨੂੰ ਕਿਵੇਂ ਸੋਚਦਾ, ਉਹਦੇ ਬਾਰੇ ਤੁਹਾਡੇ ਨਾਲ ਡਿਸਕਸ ਔਰ ਡਿਸਕਸ਼ਨ ਔਰ ਰਿਪੋਰਟ ਇਹ ਅਸੀਂ ਕਰਾਂਗੇ। ਕੈਮਰਾ ਪਰਸਨ ਮਲਕੀਤ ਸਿੰਘ ਦੇ ਨਾਲ simranjotsinghmakkar, Chandigarh.